Punjab ਦੇ ਸਰਹੱਦੀ ਖੇਤਰਾਂ 'ਚ ਸੂਬਾ ਸਰਕਾਰ ਦਾ ਦਿੱਲੀ ਸਿੱਖਿਆ ਮਾਡਲ ਫੇਲ ਹੁੰਦਾ ਵਿਖਾਈ ਦੇ ਰਿਹਾ ਹੈ, ਜਾਂ ਇੰਜ ਕਹਿ ਲਈਏ ਕਿ ਬੱਚਿਆਂ ਨੂੰ ਬਿਹਤਰ ਸਿੱਖਿਆ ਮੁਹੱਈਆ ਕਰਵਾਉਣ ਦੇ ਸਰਕਾਰੀ ਦਾਅਵੇ ਖੋਖਲੇ ਸਾਬਤ ਹੋਏ ਨੇ, ਕਿਉਂਕਿ ਜ਼ਿਲ੍ਹਾ ਪਠਾਨਕੋਟ ਦੇ ਭਾਰਤ ਪਾਕਿਸਤਾਨ ਸਰਹੱਦ ਦੇ ਨੇੜਲੇ ਬਲਾਕ ਨਰੋਟ, ਜੈਮਲ ਸਿੰਘ ਅਤੇ ਬਮਿਆਲ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਅਧਿਆਪਕਾਂ ਦੀ ਭਾਰੀ ਘਾਟ ਵੇਖਣ ਨੂੰ ਮਿਲ ਰਹੀ ਹੈ। ਬਹੁਤੇ ਸਕੂਲਾਂ 'ਚ ਵਿਗਿਆਨ, ਅਰਥ ਸ਼ਾਸਤਰ ਸਣੇ ਹੋਰ ਅਹਿਮ ਵਿਸ਼ਿਆਂ ਦੇ ਅਧਿਆਪਕ ਹੈ ਹੀ ਨਹੀਂ, ਜਿਸ ਦੇ ਚੱਲਦੇ ਮੈਡੀਕਲ ਅਤੇ ਨਾਨ ਮੈਡੀਕਲ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਮਜਬੂਰਨ ਪ੍ਰਾਈਵੇਟ ਟਿਊਸ਼ਨ ਦਾ ਸਹਾਰਾ ਲੈਣਾ ਪੈ ਰਿਹਾ ਹੈ। ਹਾਲਾਤ ਇਹ ਨੇ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਹਰ ਵਿਭਾਗ 'ਚ ਪੰਜਾਬੀ ਨੂੰ ਤਵੱਜੋ ਦੇਣ ਦੇ ਹੁਕਮ ਦੇ ਰਹੀ ਹੈ, ਪਰ ਬਮਿਆਲ ਦੇ ਸਰਕਾਰੀ ਸਕੂਲ 'ਚ ਇੱਕ ਹੀ ਪੰਜਾਬੀ ਦਾ ਲੈਕਚਰਾਰ ਹੈ, ਜਿਸ ਦੇ ਚੱਲਦੇ ਮਾਪਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਵੇਖਣ ਨੂੰ ਮਿਲ ਰਿਹਾ ਹੈ, ਜਿਨ੍ਹਾਂ ਦੀ ਮੰਗ ਹੈ ਕਿ ਸਕੂਲਾਂ 'ਚ ਅਧਿਆਪਕ ਮੁਹੱਈਆ ਕਰਵਾਏ ਜਾਣ ਤਾਂ ਕਿ ਬੱਚਿਆਂ ਦੀ ਪੜ੍ਹਾਈ ਦਾ ਹਰਜਾਨਾ ਨਾ ਹੋਵੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਅੱਜ ਪ੍ਰਸ਼ਾਸਨ ਅੱਗੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਅਤੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬਮਿਆਲ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਸਰਕਾਰੀ ਹੈਗਾ, ਇਹਦੇ 'ਚ ਤਾਂ ਸਟਾਫ ਜਿਹੜਾ ਪੂਰਾ ਨਹੀਂ ਹੈਗਾ, ਨਾ ਹੀ ਲੈਕਚਰਰ ਪੂਰੇ ਹੈਗੇ ਆ। ਬੱਚਿਆਂ ਨੂੰ ਸਾਇੰਸ, ਕਮਰਸ ਇੱਦਾਂ ਦੇ ਸਬਜੈਕਟ ਪੜ੍ਹਨ 'ਚ ਬਹੁਤ ਦਿੱਕਤ ਹੁੰਦੀ ਹੈ। ਤੁਹਾਨੂੰ ਪਤਾ ਕਿ ਇਹ ਸਬਜੈਕਟ ਅੱਜ ਕੱਲ੍ਹ ਦੀ ਡਿਮਾਂਡ ਨੇ, ਅਤੇ ਜਿਸ ਕਰਕੇ ਸਾਨੂੰ ਮਜਬੂਰੀ 'ਚ ਬੱਚਿਆਂ ਦੀਆਂ ਜਾਂ ਤਾਂ ਟਿਊਸ਼ਨਾਂ ਰਖਵਾਉਣੀਆਂ ਪੈਂਦੀਆਂ ਨੇ ਜਾਂ ਫਿਰ ਬੱਚਿਆਂ ਨੂੰ ਇੱਥੋਂ 40-50 ਕਿਲੋਮੀਟਰ ਦੂਰ ਦੀਨਾ ਨਗਰ, ਪਠਾਨਕੋਟ ਸਾਨੂੰ ਬੱਚਿਆਂ ਨੂੰ ਭੇਜਣਾ ਪੈਂਦਾ, ਅਤੇ ਜਿਹਦੇ ਕਰਕੇ ਸਾਡੇ ਬੱਚਿਆਂ ਨੂੰ ਬਹੁਤ ਸਟਰਗਲ ਕਰਨਾ ਪੈਂਦਾ ਜੀ ਆਉਣ ਜਾਣ 'ਤੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਪ੍ਰਸ਼ਾਸਨ ਇਸ ਸਕੂਲ ਵੱਲ ਥੋੜ੍ਹਾ ਧਿਆਨ ਦੇਵੇ ਅਤੇ ਇਸ ਸਕੂਲ ਵਿੱਚ ਜੋ ਲੈਕਚਰਾਰਸ ਦੀ ਕਮੀ ਆ ਰਹੀ ਹੈ, ਸਬਜੈਕਟ ਨੂੰ ਲੈ ਕੇ ਜੋ ਪ੍ਰੋਬਲਮ ਹੈ, ਉਹਨੂੰ ਜਲਦੀ ਤੋਂ ਜਲਦੀ ਹੱਲ ਕਰੇ।
ਪਿੰਡਾਂ ਦੇ ਵਿੱਚ ਜਿਹੜੇ ਆ ਸਕੂਲ ਆ, ਉੱਥੇ ਮੈਂ ਬੱਚਿਆਂ ਨੂੰ ਮਿਲਿਆ, ਸਕੂਲਾਂ 'ਚ ਗਿਆ, ਪਰ ਇਹਨਾਂ ਸਕੂਲਾਂ ਦੇ ਵਿੱਚ ਕੋਈ ਟੀਚਰ ਨਹੀਂ ਹੈਗੇ ਨਾ। ਜਿੱਦਾਂ ਸਾਇੰਸ ਟੀਚਰ ਹੈ, ਉਹ ਦਤਿਆਲ, ਬਮਿਆਲ, ਮਤਲਬ ਸਕੂਲਾਂ 'ਚ ਘੁੰਮਿਆ ਤਾਂ ਟੀਚਰ ਹੀ ਨਹੀਂ। ਬੱਚੇ ਉਹ ਸਾਇੰਸ ਪੜ੍ਹਨਾ ਚਾਹੁੰਦੇ ਨੇ, ਪਰ ਉਹ ਟੀਚਰ ਹੀ ਨਹੀਂ, ਤਾਂ ਉਹ ਬੜੀ ਬੜੀ ਕਮੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਦਾਅਵਾ ਕਰਦੀ ਹੈ ਵੀ ਅਸੀਂ ਪੰਜਾਬੀ ਨੂੰ ਪ੍ਰਮੋਟ ਕਰਨ ਜਾਂਦੇ ਹਾਂ, ਫਿਰ ਉਹ ਪੰਜਾਬੀ ਬਾਰੇ ਪੁੱਛਿਆ, ਸਕੂਲਾਂ ਵਿੱਚ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਟੀਚਰ ਹੀ ਨਹੀਂ ਅਤੇ ਉਹ ਪੜ੍ਹਾਈ ਨਹੀਂ ਜਾਂਦੀ। ਮਤਲਬ ਅਸੀਂ ਮੰਗ ਕਰਦੇ ਹਾਂ ਵੀ ਇਹ ਚੀਜ਼ਾਂ ਵੀ ਇਹ ਪਿੰਡਾਂ ਦੇ ਵਿੱਚ ਜਿਹੜੇ ਇਲਾਕਾ ਹੈ, ਮਤਲਬ ਮੇਰੇ ਖਿਆਲ ਪੂਰੇ ਪੰਜਾਬ 'ਚ ਇੱਦਾਂ ਹੁੰਦਾ ਹੋਣਾ ਕਿ ਜਿਹੜੇ ਟੀਚਰ ਨਹੀਂ ਹੈਗੇ, ਅਤੇ ਅਸੀਂ ਮੰਗ ਕਰਦੇ ਹਾਂ ਵੀ ਉਹ ਬੱਚਿਆਂ ਦੀ ਪੜ੍ਹਾਈ ਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਟੀਚਰ ਭੇਜੇ ਜਾਣ, ਸਾਇੰਸ ਟੀਚਰ ਭੇਜੇ, ਜਿਹੜੀ ਜਿਹੜੀ ਟੀਚਰ ਦੀ ਕਮੀ ਹੈ ਸਕੂਲਾਂ ਵਿੱਚ ਉਹ ਪੂਰੀ ਕੀਤੀ ਜਾਵੇ।
ਉਧਰ ਇਸ ਬਾਰੇ ਜਦੋਂ ਸਕੂਲ ਪ੍ਰਿੰਸੀਪਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੀ ਮੰਨਿਆ ਕਿ ਅਧਿਆਪਕਾਂ ਦੀ ਕਮੀ ਹੈ, ਜਿਸ ਬਾਰੇ ਸਿੱਖਿਆ ਵਿਭਾਗ ਨੂੰ ਵਾਰ-ਵਾਰ ਲਿਖਤੀ ਤੌਰ ਤੇ ਜਾਣੂ ਕਰਵਾਇਆ ਜਾ ਰਿਹਾ ਹੈ। ਦੂਜੇ ਪਾਸੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਵੀ ਇਹ ਮੰਨਿਆ ਕਿ ਸਰਹੱਦੀ ਖੇਤਰ 'ਚ ਸਕੂਲਾਂ 'ਚ ਅਧਿਆਪਕਾਂ ਦੀ ਕਮੀ ਹੈ, ਜਿਸ ਕਾਰਨ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ, ਪਰ ਉਹ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਅੱਗੇ ਬੇਵਸ ਨਜ਼ਰ ਆ ਰਹੇ ਨੇ।
ਇਸ ਸਕੂਲ ਵਿੱਚ ਲਗਭਗ 760 ਦੇ ਕਰੀਬ ਬੱਚੇ ਤਾਲੀਮ ਹਾਸਲ ਕਰ ਰਹੇ ਆ, ਜਿਹਨਾਂ ਵਿੱਚੋਂ ਲਗਭਗ 100 ਵਿਦਿਆਰਥੀ ਮੈਡੀਕਲ, ਨਾਨ ਮੈਡੀਕਲ ਔਰ 40 ਵਿਦਿਆਰਥੀ ਜਿਹੜੇ ਹੈ ਉਹ ਇਕਨੋਮਿਕਸ ਦੀ ਸਿੱਖਿਆ ਲੈ ਰਹੇ ਆ। ਸਕੂਲ ਵਿਖੇ ਸਟਾਫ ਦੀ ਕਮੀ ਹੈ, ਪਰ ਫਿਰ ਵੀ ਸਾਡੇ ਵੱਲੋਂ ਪੁਰਜ਼ੋਰ ਉਪਰਾਲੇ ਕਰਕੇ ਜਿਹੜੇ ਛੋਟੀਆਂ ਕਲਾਸਾਂ ਦੇ ਇੰਚਾਰਜ ਆ, ਉਹਨਾਂ ਨੂੰ ਐਡਜਸਟ ਕਰਕੇ ਸਾਰੇ ਬੱਚਿਆਂ ਦੇ ਪੂਰੇ ਪੀਰੀਅਡ ਜਿਹੜੇ ਆ ਉਹ ਲਗਵਾਏ ਜਾ ਰਹੇ ਆ। ਤੋ ਅਧਿਆਪਕਾਂ ਦੀ ਕਮੀ ਜ਼ਰੂਰ ਹੈ ਸਰ। ਅੱਜ ਕੱਲ੍ਹ ਸਾਰਾ ਕੰਮ ਔਨਲਾਈਨ ਹੈ, ਪੋਰਟਲ 'ਤੇ ਸਭ ਕੁਝ ਚੜ੍ਹਿਆ ਹੋਇਆ ਹੈ ਵੀ ਕਿਹੜੀ ਪੋਸਟ ਵੇਕੈਂਟ ਹੈ। ਫਿਰ ਵੀ ਸਾਨੂੰ ਵਿਭਾਗ ਨੂੰ ਸਮੇਂ-ਸਮੇਂ ਸਿਰ ਇਸ ਸੰਬੰਧੀ ਸੂਚਿਤ ਕੀਤਾ ਜਾਂਦਾ ਹੈ। ਵਿਭਾਗ ਵੱਲੋਂ ਬਹੁਤ ਜਲਦ 4000 ਲੈਕਚਰਾਰਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾ ਰਹੀਆਂ। ਮੈਨੂੰ ਉਮੀਦ ਹੈ ਕਿ ਬਹੁਤ ਜਲਦ ਸਾਡੇ ਸਕੂਲ ਵਿੱਚ ਲੈਕਚਰਾਰਾਂ ਦੀ ਕਮੀ ਜਿਹੜੀ ਹੈ ਉਹ ਪੂਰੀ ਹੋ ਜਾਏਗੀ।
ਜ਼ਿਆਦਾ ਉਮੀਦ ਇਹੀ ਹੈ ਇੱਥੇ ਆਉਣ ਦੀ ਪ੍ਰਮੋਸ਼ਨ ਤੇ। ਜਦੋਂ ਪ੍ਰਮੋਸ਼ਨ ਹੁੰਦੀਆਂ ਇਹ ਸਬਜੈਕਟ ਦੀ, ਸਾਰੇ ਸਾਰੇ ਸਬਜੈਕਟਾਂ ਦੀ ਜਿਹੜੀ ਹੈ, ਜਿਹੜੀ ਤੁਸੀਂ ਨਾਂ ਲੈ ਰਹੇ ਹੋ, ਇਹਨਾਂ ਦੀ ਸਾਰਿਆਂ ਦੀ ਪ੍ਰਮੋਸ਼ਨਾਂ ਡਿਊ ਪਈਆਂ। ਤੇ ਇਹਨਾਂ ਨੇ ਅੱਜ ਕੱਲ ਲੈਟਰ ਕੱਢੀ ਸੀ, ਉਹਦੇ ਵਿੱਚ ਇਹਨਾਂ ਨੇ ਆਨਲਾਈਨ ਹੀ ਪਰਫਾਰਮੇ ਜਿਹੜੇ ਇਹਨਾਂ ਨੇ ਪਾਏ ਨਾ, ਆਨਲਾਈਨ ਹੀ ਇਹਨਾਂ ਨੇ ਅਪਲਾਈ ਕਰਨ ਦੇ ਲਈ ਕਿਹਾ। ਤੇ ਹੋਪਫੁਲੀ ਹੈ ਕਿ ਵੀ ਇਹ ਬਦਲੀਆਂ ਦੇ ਵਿੱਚ ਵੀ ਟੀਚਰ ਆਉਣਗੇ ਜਾਂ ਲੈਕਚਰਰ ਆਉਣਗੇ, ਪਰ ਜ਼ਿਆਦਾ ਉਮੀਦ ਇਹ ਹੈ ਕਿ ਪ੍ਰਮੋਸ਼ਨ ਦੇ ਨਾਲ ਉਹ ਇਹ ਜਿਹੜੀਆਂ ਪੋਸਟਾਂ ਜਿਹੜੀਆਂ ਭਰਤੀਆਂ ਜਾਣਗੀਆਂ।
ਜਿੱਥੇ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਉੱਥੇ ਹੀ ਸਰਹੱਦੀ ਖੇਤਰ ਬਮਿਆਲ ਸੈਕਟਰ ਦੇ ਵਿੱਚ ਕਈ ਐਸੇ ਸਕੂਲ ਹਨ ਜਿਨ੍ਹਾਂ ਦੇ ਵਿੱਚ ਨਾਨ ਮੈਡੀਕਲ ਇਕਨੋਮਿਕਸ ਦੇ ਲੈਕਚਰਾਰ ਤੱਕ ਨਹੀਂ ਹਨ, ਜਿਸ ਦੇ ਚੱਲਦੇ ਬੱਚਿਆਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਸ ਦੇ ਤਹਿਤ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਬੱਚਿਆਂ ਨੂੰ ਜਾਂ ਤਾਂ 40 ਕਿਲੋਮੀਟਰ ਦੂਰ ਜਿਹੜਾ ਆ ਦੀਨਾਨਗਰ ਜਾਣਾ ਪੈਂਦਾ ਜਾਂ ਫਿਰ ਉਹਨਾਂ ਨੂੰ ਵਾਧੂ ਪੈਸੇ ਖਰਚ ਕਰਕੇ ਟਿਊਸ਼ਨ ਰੱਖਣੀ ਪੈਂਦੀ ਹੈ। ਜਿਸ ਦੇ ਚੱਲਦੇ ਉਹਨਾਂ ਨੇ ਪੰਜਾਬ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਇਹਨਾਂ ਸਕੂਲਾਂ ਦੇ ਵਿੱਚ ਲੈਕਚਰਰ ਮੁਹੱਈਆ ਕਰਵਾਏ ਜਾਣ ਤਾਂ ਕਿ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਕਿਸੇ ਤਰ੍ਹਾਂ ਦੀ ਔਖ ਨਾ ਹੋਵੇ। ਮੁਕੇਸ਼ ਸੈਣੀ, PTC news, Pathankot.